ਚਲ ਗਏ ਆ, ਹੋ ਜਾਓ ਸਿੱਧੇ। ਚਲ ਗਏ।
ਨਾ ਕਿਰਨ, ਮੇਰੀ ਇੱਕ ਗੱਲ ਸੁਣ।
ਤੈਨੂੰ ਕਾਹਦਾ ਰੋਣਾ ਪਿਆ ਹੁਣ? ਪਹਿਲੋਂ ਤੇ ਬਾਹਰੋਂ ਖਪੇ ਤਪੇ ਆਓ ਤੇ ਫਿਰ ਘਰ ਆ ਕੇ ਤੁਸੀਂ ਰੋਂਦੇ ਮੱਥੇ ਲੱਗੋ। ਵੇ ਬੱਤੀਆਂ ਵੇ ਸਾਰੀਆਂ ਚਲਾਈਆਂ ਈ, ਏਸੀ ਚੱਲਣ ਡਿਆ ਈ ਤੇ ਅੱਗਿਓਂ ਰੋਂਦੀ ਮੱਥੇ ਲੱਗਣ ਡਈ ਓ।
ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਕਿਰਨ, ਉਹ ਕਿਹੜੀ ਨਵੀਂ ਗੱਲ ਹੈ? ਮੈਨੂੰ ਤੇ ਪਤਾ ਹੀ ਹੈ ਕਿ ਜਦੋਂ ਮੈਂ ਆਵਾਂ ਤਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਦੀ ਚੁਗਲੀ ਲਾਉਣੀ ਹੁੰਦੀ ਹੈ। ਲਾਓ, ਕਰੋ।
ਤੁਹਾਨੂੰ ਇਤਨਾ ਕਿਉਂ ਲੱਗਦਾ ਵਾ ਹਰ ਵਾਰੀ ਮੇਰੀ ਗਲਤੀ ਆ, ਹਰ ਵਾਰੀ ਮੈਂ ਹੀ ਤੁਹਾਡੇ ਘਰ ਦੀਆਂ ਦੀਆਂ ਚੁਗਲੀਆਂ ਲਾਨੀ ਆ? ਇਸ ਤਰ੍ਹਾਂ ਤੁਹਾਨੂੰ ਹਮੇਸ਼ਾ ਕਿਉਂ ਲੱਗਦਾ ਵਾ?
ਕਿਰਨ, ਤੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਹੈਗਾ ਵਾ? ਮੈਂ ਜਦੋਂ ਆਵਾਂ ਤੂੰ ਉਦੋਂ ਹੀ ਮੇਰੇ ਨਾਲ ਕੋਈ ਨਾ ਕੋਈ ਗੱਲ ਕਰਦੀ ਆ ਤੇ ਰੋਜ਼ ਕਰਦੀ ਆ।
ਬਿਲਕੁਲ ਗਲਤ ਜੇ ਤੁਸੀਂ। ਤੁਹਾਨੂੰ ਪਤਾ ਵੀ ਆ ਤੁਹਾਡੇ ਘਰ ਦੇ ਇਸ ਘਰ ਦੀਆਂ ਨੂੰਹਾਂ ਦੇ ਨਾਲ ਕਿਵੇਂ ਟਰੀਟ ਕਰਦੇ ਆ?
ਤੂੰ ਇਹ ਦੱਸੀ ਜਾ, ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਤੈਨੂੰ ਮੇਰੇ ਨਾਲ ਕਿਸ ਤਰ੍ਹਾਂ ਟਰੀਟ ਕਰਨਾ ਚਾਹੀਦਾ? ਮੈਂ ਬਾਹਰੋਂ ਆਇਆ, ਤੇਰੇ ਸਾਹਮਣੇ ਪਸੀਨੇ ਨਾਲ ਭਿੱਜਿਆ ਪਿਆ ਵਾਂ, ਹਨਾ? ਤੇ ਤੂੰ ਮੈਨੂੰ ਬਹਿਣ ਦੀ ਬਜਾਏ, ਕੋਈ ਪਾਣੀ ਲਿਆਉਣ ਦੀ ਬਜਾਏ ਤੂੰ ਆਉਂਦਿਆਂ ਹੀ ਮੈਨੂੰ ਡਹਿ ਪਈ ਆ। ਅੰਦਰ ਵੜੇ ਨੂੰ ਮੈਨੂੰ ਅੱਧਾ ਮਿੰਟ ਨਹੀਂ ਹੋਇਆ ਤੇ ਤੂੰ ਸਟਾਰਟ ਹੋ ਗਈ ਆ। ਬਾਕੀ ਤੂੰ ਆਪਣੀ ਆਦਤ ਤੋਂ ਮਜਬੂਰ ਹੈਗੀ, ਕੰਟੀਨਿਊ ਕਰੋ, ਕਰੋ।
ਤੇ ਮੈਂ ਕਿਹਦੇ ਨਾਲ ਕਰਾਂ ਇਸ ਘਰ ਦੇ ਵਿੱਚ? ਕਿਉਂਕਿ ਮੈਂ ਤੁਹਾਡੇ ਕਰਕੇ ਇਸ ਘਰ ਦੇ ਵਿੱਚ ਆਈ ਆ, ਹੋਰ ਮੈਂ ਕਿਸੇ ਕਰਕੇ ਨਹੀਂ ਇਸ ਘਰ ਦੇ ਵਿੱਚ ਆਈ। ਇੱਕ ਨਾ ਬੰਦੇ ਦੀ ਰਿਸਪੌਂਸਿਬਿਲਟੀ ਹੁੰਦੀ ਆ ਕਿ ਉਹਨੇ ਆਪਣੀ ਜਨਾਨੀ ਨੂੰ ਆਪਣੇ ਘਰ ਦੇ ਵਿੱਚ ਰਾਣੀ ਬਣਾ ਕੇ ਰੱਖਣਾ ਕਿ ਨੌਕਰਾਣੀ। ਤੇ ਜਿਸ ਤਰ੍ਹਾਂ ਦਾ ਤੁਹਾਡਾ ਬਿਹੇਵੀਅਰ ਹੈ ਨਾ, ਤੁਹਾਡੇ ਘਰਦਿਆਂ ਨੇ ਇਸ ਘਰ ਦੀਆਂ ਸਾਰੀਆਂ ਨੂੰਹਾਂ ਨੂੰ ਨੌਕਰਾਣੀ ਬਣਾ ਕੇ ਰੱਖਿਆ ਵਾ। ਤੇ ਅੱਜ ਇੱਥੋਂ ਤੱਕ ਗੱਲ ਪਹੁੰਚ ਚੁੱਕੀ ਆ, ਤੁਹਾਡੀ ਮੰਮੀ ਨੇ ਮੇਰੇ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ। ਹੁਣ ਇਤਨਾ ਨਾ ਵੇਖਿਓ, ਇਹ ਨਾ ਕਿਹੋ ਕਿ ਨਹੀਂ ਨਹੀਂ, ਮੇਰੀ ਮੰਮੀ ਤੇ ਇਤਨਾ ਕਰ ਨਹੀਂ ਸਕਦੀ, ਉਹ ਤੇ ਬੜੀ ਜ਼ਿਆਦਾ ਭੋਲੀ ਆ, ਉਹਨਾਂ ਨੂੰ ਤੇ ਕੁਝ ਵੀ ਨਹੀਂ ਪਤਾ। ਜੇ ਇੰਨੀ ਕਲੈਰੀਫਿਕੇਸ਼ਨ ਚਾਹੀਦੀ ਹੈ ਨਾ, ਚਾਚੀ ਜੀ ਕੋ ਪੁੱਛੋ।
ਕਿਰਨ, ਤੂੰ ਜ਼ਿਆਦਾ ਵਧਣ ਡਈ ਆ।
ਮੈਂ ਜ਼ਿਆਦਾ ਵਧਣ ਆ?
ਹਾਂ ਹਾਂ।
ਮੈਂ? ਉਹ ਕਦੀ ਮੇਰੇ ਕੋਲ ਬੈਠੇ ਜੇ ਇੱਕ ਮਿੰਟ ਵਾਸਤੇ ਵੀ ਕਿ ਤੇਰਾ ਕੀ ਹਾਲ ਆ, ਤੈਨੂੰ ਘਰ ਵਿੱਚ ਕੋਈ ਪੁੱਛਦਾ ਵਾ ਕਿ ਨਹੀਂ ਪੁੱਛਦਾ? ਉਹ ਤੁਸੀਂ ਕੀ ਬਹਿਣਾ, ਇਸ ਘਰ ਦਾ ਕੋਈ ਬੰਦਾ ਨਹੀਂ ਆਪਣੀ ਜਨਾਨੀ ਦੇ ਕੋਲ ਬੈਠਾ ਹੋਣਾ, ਉਹਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ ਹੋਣਾ ਕਿ ਤੂੰ ਇਸ ਘਰ ਦੇ ਵਿੱਚ ਠੀਕ ਆ। ਇਸ ਘਰ ਦੀਆਂ ਜਨਾਨੀਆਂ ਦੇ ਖਿਆਲਾਤ ਹਜੇ ਤੱਕਨ 50 ਸਾਲ ਪੁਰਾਣੇ ਆ।
ਉਹ ਚੈਵੇਂ ਨਾ ਮਾਰੀ ਜਾ, ਕੀ ਹੋਇਆ ਤੈਨੂੰ? ਚੰਗੀ ਭਲੀ ਖਾਣ ਡਈ, ਚੰਗੀ ਭਲੀ ਰਹਿਣ ਡਈ ਆ, ਹੈ? ਇੱਥੇ ਬਾਹਰ ਇੰਨੀ ਅੱਗ ਵਰਨ ਡਈ ਆ, ਤੂੰ ਅੰਦਰ ਸ਼ਿਮਲਾ ਬਣਾ ਕੇ ਬੈਠੀ ਆ। ਹਜੇ ਵੀ ਤੈਨੂੰ ਅਖੇ ਖਿਆਲ ਨਹੀਂ ਤੇਰਾ ਹੈਗਾ, ਹੋਰ ਪਤਾ ਨਹੀਂ ਕਿਸ ਤਰ੍ਹਾਂ ਖਿਆਲ ਕਰਨਾ।
ਬਸ ਇਹੋ ਹੀ ਕੁਛ ਤੁਹਾਨੂੰ ਵੇਖਦਾ ਵਾ, ਬਾਕੀ ਅੰਦਰੋਂ ਫੀਲਿੰਗਸ ਕਿਵੇਂ ਦੀਆਂ ਵਾ ਉਹ ਨਹੀਂ ਤੁਹਾਨੂੰ ਵੇਖਦੀਆਂ। ਮੈਂ ਫੇਰ ਕਹਿਣੀ ਆ, ਮੈਂ ਇਸ ਘਰ ਦੇ ਵਿੱਚ ਸਿਰਫ ਤੁਹਾਡੇ ਕਰਕੇ ਆਈ ਆ। ਮੈਂ ਆਪਣਾ ਪਰਿਵਾਰ ਛੱਡ ਕੇ ਆਈ ਆ ਤੁਹਾਡੇ ਕਰਕੇ, ਤੇ ਜੇ ਤੁਸੀਂ ਮੇਰਾ ਸਾਥ ਨਹੀਂ ਦੇਣਾ ਤੇ ਫਿਰ ਕਿਹਨੇ ਦੇਣਾ ਵਾ?
ਸਾਰੀਆਂ ਛੱਡ ਕੇ ਆਉਂਦੀਆਂ ਵਾ ਯਾਰ, ਤੂੰ ਮੈਨੂੰ ਆਪਣੇ ਵੱਲ ਲੈ ਜਾ, ਤੂੰ ਕੋਈ ਵੱਖਰੀ ਆਈ ਆ?
ਚਲੋ ਮੈਂ ਤੁਹਾਨੂੰ ਆਪਣੇ ਵੱਲ ਲੈ ਜਾਨੀ ਆ। ਜਿਵੇਂ ਤੁਹਾਡੇ ਘਰ ਦੇ ਮੇਰੇ ਨਾਲ ਟਰੀਟ ਕਰਨ ਦੇ ਆ ਨਾ, ਉਤਰਾ ਹੀ ਮੇਰੇ ਘਰ ਦੇ ਤੁਹਾਡੇ ਨਾਲ ਟਰੀਟ ਕਰਨਗੇ। ਮੈਂ ਵੀ ਵੇਖਦੀ ਆ ਤੁਸੀਂ ਇੱਕ ਦਿਨ ਵੀ ਉੱਥੇ ਟਿਕ ਪਾਉਂਦੇ ਕਿ ਨਹੀਂ। ਇਹ ਫਰਕ ਹੁੰਦਾ ਵਾ ਨੂੰਹਾਂ ਦੇ ਵਿੱਚ ਤੇ ਜਵਾਈਆਂ ਦੇ ਵਿੱਚ, ਕਿਉਂਕਿ ਜਵਾਈ ਤੇ ਆਪਣੇ ਸਹੁਰੇ ਵਾਲਿਆਂ ਦੀ ਅੱਧੀ ਗੱਲ ਨਹੀਂ ਸੁਣ ਸਕਦਾ, ਅੱਧੀ ਗੱਲ ਉਹਨੂੰ ਆਪਣੇ ਸ਼ਾਨ ਦੇ ਖਿਲਾਫ ਲੱਗਦੀ ਆ। ਤੇ ਇੱਥੇ ਨੂੰਹਾਂ ਇੱਕ ਇੱਕ ਗੱਲ ਸੁਣਨ, ਇੱਥੋਂ ਤੱਕ ਕਿ ਜੇ ਕੋਈ ਹੱਥ ਚੁੱਕੇ ਉਹ ਵੀ ਸਹਿਣ ਕਰ ਲੈਣ।
ਕਿਰਨ, ਮੇਰੀ ਇੱਕ ਗੱਲ ਸੁਣ ਲਾ, ਜੇ ਤੇ ਮੰਮੀ ਨੇ ਤੇਰੇ ਤੇ ਹੱਥ ਚੁੱਕਿਆ, ਠੀਕ ਹੈ, ਤੇ ਫਿਰ ਮੰਮੀ ਨਾਲ ਮੈਂ ਆਪ ਹੀ ਗੱਲ ਕਰ ਲਊਂਗਾ, ਠੀਕ ਹੈ। ਪਰ ਜੇ ਤੇਰੀ ਇਹ ਗੱਲ ਝੂਠੀ ਨਿਕਲੀ ਤੇ ਫਿਰ ਮੈਨੂੰ ਇਹ ਦੱਸ ਦੇ। ਬਾਕੀ ਜਿੱਥੋਂ ਤੱਕ ਤੂੰ ਗੱਲ ਕਰਨ ਡਈ ਹੈ ਨਾ, ਆਓ ਮੇਰੇ ਘਰੇ, ਮੈਂ ਵੀ ਤੇਰੇ ਘਰ ਗਿਆ, ਅਗਰ ਮੈਂ ਵੀ ਤੇਰੇ ਘਰਦਿਆਂ ਨੂੰ ਬਾਰ-ਬਾਰ ਇਹੋ ਹੀ ਚੁਗਲੀਆਂ ਰੋਜ਼ ਲਾਉਂਦਾ ਰਿਹਾ ਨਾ ਤੈਨੂੰ ਉਹਨਾਂ ਦੇ ਪ੍ਰਤੀ, ਤੇ ਤੈਨੂੰ ਵੀ ਗੁੱਸਾ ਚੜੇਗਾ, ਠੀਕ ਹੈ। ਬਾਕੀ ਫੇਰ ਉਹ ਗੱਲ, ਮੈਂ ਇਸ ਗੱਲ ਦੀ ਵੈਰੀਫਿਕੇਸ਼ਨ 'ਚ ਜਾਊਂਗਾ, ਜੇ ਮੰਮੀ ਗਲਤ ਤੇ ਮੰਮੀ ਨੂੰ ਤੇਰੇ ਸਾਹਮਣੇ ਕਿਹਾ ਜਾਊਗਾ, ਤੇ ਜੇ ਤੂੰ ਗਲਤ ਹੋਈ, ਤੂੰ ਦੱਸ ਦੇ ਤੇਰਾ ਕੀ ਕਰਾਂ।
ਮੇਰਾ ਜੋ ਮਰਜ਼ੀ ਕਰ ਲਿਓ, ਤੁਸੀਂ ਤਾਂ ਮੈਨੂੰ ਉਸ ਦਿਨ ਵੀ ਗਲਤ ਕਿਹਾ ਸੀਗਾ।
ਜ਼ਬਾਨ ਤੇ ਰਵੀ।
ਜ਼ਬਾਨ ਤੇ ਆ। ਇਸ਼ਿਕਾ ਨੇ ਜਦੋਂ ਦੱਸਿਆ ਸੀਗਾ ਕਿ ਚਾਚੀ ਸਹੀ ਕਹਿੰਦੇ ਆ, ਤੇ ਇਸੇ ਤਰ੍ਹਾਂ ਹੁਣ ਵੀ ਮੈਂ ਸਹੀ ਆ। ਮੇਰੇ ਮਾਪਿਓ ਨੇ ਨਾ ਮੈਨੂੰ ਝੂਠ ਬੋਲਣੇ ਨਹੀਂ ਸਿਖਾਏ ਤੇ ਨਾ ਹੀ ਮੈਨੂੰ ਡਰਾਮੇ ਕਰਨੇ ਸਿਖਾਏ ਆ।
ਛੱਡ ਤੂੰ, ਚੱਲ ਚਲਾ ਹਾਂ ਜਰਾ ਚਲਾ।
ਗੋਲਡੀ।
ਤੁਸੀਂ ਇੱਥੇ?
ਆਹੋ, ਤੇ ਕਮਰੇ 'ਚ ਕੰਮ ਚਾਦਰਾਂ ਚੁਦਰਾਂ ਪਏ ਵਿਛਾਉਂਦੇ ਸਾਂ।
ਚਾਚੀ, ਕੀ ਹੋਇਆ ਵਾ?
ਦੱਸੋ, ਇਹ ਤੁਹਾਡੇ ਕੋਲ ਪੁੱਛਣ ਹੀ ਆਏ ਆ ਕਿ ਹੋਇਆ ਕੀ ਆ।
ਹਾਏ
ਦੱਸੋ ਕਿਵੇਂ ਮੰਮੀ ਨੇ ਮੇਰੇ ਤੇ ਹੱਥ ਚੁੱਕਿਆ ਵਾ?
ਗੋਲਡੀ, ਅੱਜ ਤੇ ਬੜਾ ਕੁਛ ਹੋ ਗਿਆ।
ਆ ਸਹੀ ਕਹਿੰਦੀ ਪਈ ਆ। ਪਹਿਲਾਂ ਮੰਮੀ ਇੱਕ ਮਿੰਟ ਰੋਣਾ ਬੰਦ ਕਰੋ ਤੁਸੀਂ।
ਪਹਿਲੇ ਮਾਂ ਨੂੰ ਤੇ ਚੁੱਪ ਕਰਾ ਲੈ ਵਿਚਾਰੀ ਨੂੰ।
ਮੰਮੀ, ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ, ਮੈਨੂੰ ਸਿਰਫ ਪਹਿਲਾਂ ਇੰਨਾ ਦੱਸੋ, ਇਹ ਆਂਦੀ ਆ ਕਿ ਮੰਮੀ ਨੇ ਮੇਰੇ ਤੇ ਹੱਥ ਚੁੱਕਿਆ, ਇਹ ਗੱਲ ਕਿੰਨੀ ਸੱਚੀ ਆ ਤੇ ਕਿੰਨੀ ਝੂਠੀ ਆ?
ਨਾ ਹੁਣ ਰੋਈ ਜਾਏਂਗੀ ਕਿ ਉਹਨੂੰ ਦੱਸੇਂਗੀ ਵੀ ਕੁਛ?
ਮੰਮੀ, ਇਹ ਸਹੀ ਕਹਿਣ ਡਈ ਆ।
ਪੁੱਤਰ, ਤੈਨੂੰ ਆਪਣੀ ਮਾਂ ਤੇ ਯਕੀਨ ਹੈਗਾ ਕਿ ਨਹੀਂ ਹੈਗਾ?
ਮੰਮੀ, ਯਕੀਨ ਹੈ ਤੇ ਮੈਂ ਇਸੇ ਲਈ ਕਨਫਰਮ ਕਰਨ ਆਉਣ ਡਿਆ ਵਾਂ।
ਪਹਿਲਾਂ ਤੂੰ ਦੱਸ ਕਿ ਤੈਨੂੰ ਲੱਗਦਾ ਹੈ ਕਿ ਤੇਰੀ ਮਾਂ ਤੇ ਹੱਥ ਚੁੱਕੂਗੀ? ਮੇਰੀਆਂ ਕਿਤੇ ਕਿੰਨੀਆਂ ਕੁ ਨੂੰਹਾਂ ਹੈਗੀਆਂ, ਇੱਕੋ ਇੱਕ ਮੇਰੀ ਨੂੰਹ ਆ। ਕਿਰਨ, ਤੂੰ ਮੈਨੂੰ ਕੱਢੀ ਆ ਨਾ ਕਿ ਮੈਂ ਤੁਹਾਡੇ ਮੁੰਡੇ ਨੂੰ ਲੈ ਕੇ ਅੱਡ ਹੋ ਜਾਣਾ, ਤੂੰ ਅੱਡ ਹੋ ਜਾ ਪੁੱਤਰ।
ਮੰਮੀ, ਤੁਸੀਂ ਹੱਥ ਕਿਉਂ ਜੋੜਨ ਡਏ ਜੇ?
ਨਹੀਂ ਪੁੱਤਰ, ਮੈਨੂੰ ਤੂੰ ਖੁਸ਼ ਚਾਹੀਦਾ, ਤੂੰ ਵੀ ਖੁਸ਼ ਚਾਹੀਦੀ ਆ। ਭੈਣ ਜੀ, ਕੋਈ ਗੱਲ ਨਹੀਂ, ਇਹ ਨਵੀਂ ਰੀਤ ਤੁਰਨ ਲੱਗੀ, ਤੁਰਨ ਦੋ, ਜਾਣ ਦੋ। ਮੈਂ ਤੇਰੇ ਪੈਰੀ ਪੰਨੀ ਕਿਰਨ।
ਓਹੋ ਮੰਮੀ, ਕੀ ਕਰਨ ਡਏ ਜੇ?
ਪੁੱਤਰ, ਤੂੰ ਜਾ, ਚਲੇ ਜਾ ਇੱਥੋਂ, ਮੈਂ ਤੁਹਾਨੂੰ
ਚੁੱਪ ਕਰ ਜਾ ਜਸਵੀਰ।
ਆ ਮੈਨੂੰ ਤੇ ਤੁਹਾਡੀ ਸਮਝ ਹੀ ਨਹੀਂ ਆਉਣ ਡਈ।
ਖੁਸ਼ ਵੇਖਣਾ ਚਾਹੁੰਦੀ ਆ।
ਤੂੰ ਕਹੀ ਜਾਨੀ ਆ ਕਿ ਮੰਮੀ ਨੇ ਹੱਥ ਚੁੱਕਿਆ, ਮੰਮੀ ਕਹੀ ਜਾਂਦੇ ਤੂੰ ਕਹਿਣ ਡਈ ਮੈਂ ਅੱਡ ਹੋਣਾ, ਚੱਕਰ ਕੀ ਆ?
ਤੇ ਮੈਂ ਕਿਉਂ ਝੂਠ ਬੋਲਾਂਗੀ? ਮੈਨੂੰ ਕੀ ਪਤਾ ਇਹ ਕਿਉਂ ਕਹਿੰਦੇ ਆ।
ਪੁੱਤਰ, ਤੂੰ ਮੈਨੂੰ ਆਪੀ ਤੇ ਕਿਹਾ ਸੀ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਨਹੀਂ ਰਹਿ ਸਕਦੀ। ਪੁੱਤਰ, ਤੂੰ ਮੇਰੀ ਧੀ ਵਰਗੀ ਆ, ਮੇਰੀ ਆਪਣੀ ਧੀ ਕੋਈ ਨਹੀਂ ਹੈਗੀ।
ਮੰਮੀ, ਮੇਰੀ ਗੱਲ ਸੁਣੋ, ਮੈਂ ਨਹੀਂ ਤੁਹਾਨੂੰ ਕਿਹਾ ਸੀ। ਗੱਲ ਇਹੋ ਹੀ ਹੋਈ ਸੀ ਕਿ ਕੱਲ ਪਾਇਲ ਆਈ ਸੀ ਮੇਰੀ ਭੈਣ, ਉਹ ਜੀਨ ਲੈ ਕੇ ਆਈ ਸੀ ਤੇ ਇਹਨਾਂ ਨੇ ਮੈਨੂੰ ਇੰਨਾ ਰੂਡ ਵਿਵਹਾਰ ਕੀਤਾ ਕਿ ਤੂੰ ਜੀਨ ਕਿਉਂ ਪਾ ਲਈ, ਸਾਡੇ ਘਰ ਦੀਆਂ ਤੇ ਨੂੰਹਾਂ ਸਿਰ ਤੋਂ ਚੁੰਨੀ ਨਹੀਂ ਲਾਂਦੀਆਂ ਸਿਰ ਤੇ।
ਹਾਂ, ਗੱਲ ਹਾਂ ਜੀ, ਮੈਂ ਕਿਹਾ?
ਹਾਂਜੀ ਮੰਮੀ, ਤੁਸੀਂ ਕਿਹਾ।
ਮੈਂ ਕਿਹਾ?
ਓਏ ਇੱਕ ਮਿੰਟ, ਮੈਨੂੰ ਸਿਰਫ ਇਹ ਦੱਸੋ ਕਿ ਇਹ ਜੀਨ ਵਾਲੀ ਗੱਲ ਕਿੰਨੀ ਸੱਚੀ ਕਿੰਨੀ ਝੂਠੀ ਆ?
ਹਾਏ ਹਾਏ ਕਿਰਨ, ਆ ਕਿਹੜੀ ਗੱਲ ਬਣਾ ਲਈ ਜੇ? ਅਸੀਂ ਤੇ ਸਮਾਂ ਦੀ ਆਪ ਇਹਨੂੰ ਕਿਹਾ ਏ ਤੈਨੂੰ ਜੀਨ ਬੜੀ ਜੱਚਦੀ ਤੇ ਪਾ ਲਿਆ ਕਰ, ਜਦੋਂ ਗੋਲਡੀ ਨਾਲ ਜਾਨੀ ਏ ਪਾ ਲਿਆ ਕਰ, ਵੀ ਚਲੋ ਘਰ ਚ ਆਈ ਜੀ ਨਹੀਂ ਸਹੀ ਸਮਝਦੇ, ਤੂੰ ਜਦੋਂ ਬਾਹਰ ਜਾਨੀ ਏ ਨਾ ਉਦੋਂ ਆਪਣੀ ਪਸੰਦ ਦਾ ਕੱਪੜਾ ਪਾ ਲਿਆ ਕਰ।
ਤੇ
ਆਪਾਂ
ਤੂੰ ਕੀ ਚਾਹੁੰਨੀ ਆ? ਉਹ ਕੁਛ ਕਹਿੰਦੇ, ਤੂੰ ਕੁਛ ਕਹਿੰਨੀ ਆ, ਇਹ ਕਿਸ ਤਰ੍ਹਾਂ ਸਾਬਤ ਹੋਵੇ ਕਿ ਕੌਣ ਸੱਚਾ ਕੌਣ ਝੂਠਾ?
ਇਹ ਸਾਬਤ ਕਦੀ ਨਹੀਂ ਹੋ ਸਕਦਾ। ਤੁਸੀਂ ਆਫਿਸ ਜਾਓ, ਕਿਉਂਕਿ ਇੱਥੇ ਤੇ ਸਾਰਿਆਂ ਦੇ ਚਿਹਰੇ ਕੁਝ ਹੋਰ ਆ ਤੇ ਅੰਦਰੋਂ ਕੁਝ ਹੋਰ ਹੈਗੇ ਆ।
ਕੀ ਆਫਿਸ ਕੀ ਜਾਵਾਂ, ਅੰਦਰ ਵੜੇ ਨੂੰ ਨਾ ਚਾਹ ਨਾ ਪਾਣੀ ਹੈ,
ਨਾ ਪੁੱਤ
ਹਾਏ ਮੈਂ ਮਰ ਜਾ।
ਆਉਂਦਿਆਂ ਹੀ ਤੁਸੀਂ ਕਲੇਸ਼ ਪਾ ਛੱਡਿਆ ਵਾ।
ਕਿਰਨ, ਨਾ
ਦੁਪਹਿਰੇ ਕਿਤੇ ਰੋਟੀ ਖਾਣ ਆਉਣਾ ਹੁੰਦਾ ਤੁਸੀਂ ਤੇ ਖਵਾਤੀ ਮੈਨੂੰ ਰੋਟੀ ਚੰਗੀ ਤਰ੍ਹਾਂ।
ਨਾ।
ਉਹ ਮੰਮੀ ਨਾ ਹੱਥ ਜੋੜੀ ਜਾਓ, ਤੁਹਾਨੂੰ ਕੀ ਹੋਇਆ? ਉਹ ਯਾਰ ਮੈਨੂੰ ਇਹ ਦੱਸੋ ਮੇਰਾ ਕੀ ਕਸੂਰ ਆ?
ਤੁਹਾਡਾ ਕੋਈ ਕਸੂਰ ਨਹੀਂ ਆ।
ਤੁਸੀਂ ਤੇ ਐ ਮੈਨੂੰ ਢੋਲ ਵਾਂਗੂ ਨਾ ਦੋਵੇਂ ਪਾਸਿਓਂ ਵਜਾਈ ਜਾਂਦੇ ਜੇ, ਇੱਕ ਪਾਸਿਓਂ ਇਹ ਲੱਗੀ, ਇੱਕ ਪਾਸਿਓਂ ਤੁਸੀਂ ਲੱਗੇ ਜੇ, ਮੈਂ ਕਿਹੜੇ ਖੂਹ 'ਚ ਜਾ ਕੇ ਡਿੱਗਾ?
ਉਹ ਤੁਸੀਂ ਇਹ ਸਾਰੀਆਂ ਗੱਲਾਂ ਛੱਡੋ, ਚਲੋ ਤੁਹਾਨੂੰ ਮੈਂ ਰੋਟੀ ਬਣਾ ਕੇ ਦਵਾਂ।
ਆਹੋ, ਆਹ ਜਿਹੜੀ ਰੋਟੀ ਖਵਾਤੀ ਇਹਦਾ ਕੀ ਕਰਾਂ? ਆਹ ਤੇ ਚ ਪਹਿਲਾਂ ਚੰਗੀ ਤਰ੍ਹਾਂ ਪਚ ਜੇ। ਤੁਸੀਂ ਨਾ ਮੇਰੇ ਘਰ ਆਉਣ ਤੋਂ ਪਹਿਲੇ ਨਾ ਸੌਂ ਜਿਆ ਕਰੋ ਸਾਰੇ ਜਾਣੇ, ਚੰਗਾ? ਮੈਂ ਦੁਪਹਿਰੇ ਨਹੀਂ ਆਇਆ ਕਰਨਾ, ਮੈਂ ਸਿੱਧਾ ਰਾਤ ਨੂੰ ਹੀ ਆਇਆ ਕਰੂੰਗਾ।
ਗੋਲਡੀ, ਮੈਂ ਰੋਟੀ ਬਣਾ
ਮੰਮੀ ਤੁਸੀਂ ਚੁੱਪ ਕਰੋ ਯਾਰ। ਉਹ ਚਾਚੀ ਖਾ ਲਈ ਰੋਟੀ ਜਿਹੜੀ ਖਾਣੀ ਆ।
ਵੀ ਰੋਟੀ ਖਾ ਜਾ ਮੁੰਡਿਆ।
ਚੱਲ ਗਏ ਆ, ਹੋ ਜਾਓ ਸਿੱਧੇ। ਚੱਲ ਗਏ।
ਨਾ ਕਿਰਨ, ਮੇਰੀ ਇੱਕ ਗੱਲ ਸੁਣ। ਨਹੀਂ ਆਂਦੇ ਉਹਦੇ ਕੰਨ 'ਚ ਫੂਕ ਮਾਰਤੀ ਆ ਮੁੰਡੇ ਦੇ, ਉਹਨੂੰ ਰੋਟੀ ਤੇ ਖਾ ਲੈਣ ਦਿੰਦੀ। ਅੱਜ ਤੇ ਸਵੇਰੇ ਨਾਸ਼ਤਾ ਵੀ ਨਹੀਂ ਕਰਕੇ ਗਿਆ ਮੁੰਡਾ।
ਹੈਲੋ, ਇਹਦੇ ਇੰਨੇ ਕੰਨ ਭਰਤੇ, ਕੀ ਫਾਇਦਾ ਹੋਇਆ? ਉਹਨੇ ਤੇਰੀ ਸੁਣੀ? ਤੈਨੂੰ ਮੈਂ ਕਿਹਾ ਸੀ ਨਾ ਸਵੇਰੇ ਕਿ ਤੂੰ ਜਿੰਨਾ ਮਰਜ਼ੀ ਕਰ ਲੈ, ਜਿੰਨੀਆਂ ਮਰਜ਼ੀ ਆਪਣੀਆਂ ਚਾਲਾਂ ਚੱਲ ਲਾ, ਤੇਰੀਆਂ ਚਾਲਾਂ ਸਾਰੀਆਂ ਫੇਲ ਹੋਣਗੀਆਂ। ਆਪਾਂ ਤੇਰੀਆਂ ਸੱਸਾਂ ਵਾਂ, ਉਹ ਵੀ ਚਾਰੇ ਇਕੱਠੀਆਂ, ਠੀਕ ਆ? 1, 2, 3, 4, ਜੁਆਇੰਟ ਫੈਮਿਲੀ।
ਅੱਜ ਤੇ ਵੱਡੀ ਨੂੰ ਜਾਣਦੀ ਨਹੀਂ, ਉਹ ਤੇ ਮਰਚਾਂ ਐਡੀਆਂ ਲੰਬੀਆਂ ਲੰਬੀਆਂ ਖਵਾਉਂਦੀ।
ਤੁਸੀਂ ਦੋਵੇਂ ਵੀ ਸੁਣ ਲਓ।
ਸੁਣਾਓ।
ਤੁਸੀਂ ਅਜੇ ਮੈਨੂੰ ਨਹੀਂ ਜਾਣਦੇ। ਉਹਨੇ ਤੇ ਮਿਰਚਾਂ ਖਵਾਈਆਂ, ਰੋਟੀ ਤੇ ਮੈਂ ਹੀ ਉਹ ਬਣਾਉਣੀ।
ਅੱਛਾ ਹਾਂ,
ਇਹ ਨਾ ਹੋਵੇ ਤੁਹਾਡੀ ਰੋਟੀ ਦੇ ਵਿੱਚ ਕਿਤੇ ਮੈਂ ਕੁਛ
ਅਸੀਂ ਕਰਾਰਾ ਜਾਨ ਖਾਣਾ ਜਾਣਦੇ ਹਾਂ।
ਕਰਾਰਾ ਨਹੀਂ ਮੈਂ ਬਣਾਉਂਦੀ, ਮੈਂ ਕੁਛ ਹੋਰ ਹੀ ਪਾ ਦਿੰਦੀ ਹੁੰਦੀ।
ਹਾਂ।
ਨਾਲੇ ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਅੱਜ ਤੇ ਤੁਸੀਂ ਨਾਟਕ ਕਰ ਲਿਆ, ਅੱਜ ਤੋਂ ਨੋਟ ਕਰ ਲਓ, ਤੁਹਾਡਾ ਮੁੰਡਾ ਮੈਨੂੰ ਫੋਨ ਵੀ ਲੈ ਕੇ ਦਊਗਾ, ਮੇਰੇ ਨਾਲ ਬਾਹਰ ਵੀ ਜਾਊਗਾ ਤੇ ਮੇਰੇ ਨਾਲ ਗੱਲਾਂ ਵੀ ਕਰੂਗਾ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਠੀਕ ਆ ਨਾ?
ਜੋ ਅੱਜ ਕਰਤਾ ਹੈ ਨਾ, ਮੇਰਾ ਮੁੰਡਾ ਤੇਰੇ ਕੋਲ ਬਹਿ ਜਾਊਗਾ, ਤੂੰ ਤਦ ਕਮੀ।
ਟੈਨਸ਼ਨ ਨਾ ਲਓ, ਮੇਰੇ ਕੋਲ ਬੈਠੂਗਾ ਵੀ, ਮੇਰੇ ਨਾਲ ਘੁੰਮਣ ਵੀ ਜਾਊਗਾ ਤੇ ਤੁਹਾਨੂੰ ਪੁੱਛੂਗਾ ਵੀ ਨਹੀਂ। ਬਾਏ।
ਗੱਲ ਸੁਣ, ਐਡੀ ਧਮਕੀ ਨਾ ਦੇ ਕੇ ਜਾ।
ਨਹੀਂ ਛੱਡ ਫਿਰ।
ਤੂੰ ਵੀ ਇੱਥੇ ਤੇ ਮੈਂ ਵੀ ਇੱਥੇ। ਚੱਲ ਆ ਜਾ, ਲਾ ਲੈਨੇ ਸ਼ਰਤ, ਵੇਖਦੇ ਆ ਕੌਣ ਜਿੱਤਦਾ ਤੇ ਕੌਣ ਹਾਰਦਾ। ਚੱਲ ਚੱਲ ਆ ਜਾ। ਕੀ ਹੋਇਆ, ਡਰ ਗਈ ਆ? ਮੁੰਡੇ ਦੀ ਮਾਂ ਕੋ ਡਰ ਗਈ ਆ? ਉਹ ਜਾ ਨਹੀਂ ਜਾਗਾ, ਵੇਖ ਲਵਾਂਗੇ। ਜਾ, ਜਸਬੀਰ ਕੌਰ ਨੇ ਤੈਨੂੰ ਮੌਕਾ ਦਿੱਤਾ। ਉਹ ਤੇਰੇ ਵਰਗੀਆਂ ਤੇ ਖੰਘ ਕੇ ਜਾਣਗੀਆਂ ਕਿੱਥੇ।
ਜਸਵੀਰ, ਇਹ ਨਾ ਹੋਵੇ ਉਹ ਕਹਿੰਦੀ ਮੈਨੂੰ ਰੋਟੀ 'ਚ ਕੁਛ ਹੋਰ ਹੀ ਪਾਣਾ ਆਂਦਾ ਹੈ, ਇਹ ਨਾ ਹੋਵੇ ਵਿੱਚ ਫਰਨੈਲ ਪਾ ਦੇਵੇ ਜਾਂ ਚੂਹੇ ਮਾਰ ਗੋਲੀਆਂ ਪਾ ਦੇਵੇ।
ਕੌਣ ਇਹ ਜਿਹੜੇ ਗੱਜਦੇ ਆ ਨਾ, ਕੀ ਕਹਿੰਦੇ, ਜਿਹੜੇ ਗਜਰਤੇ ਹੈ, ਕੀ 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 ਬਰਸਤੇ ਨਹੀਂ, ਠੀਕ ਹੈ।
ਉਹ ਬਰਸਤੇ ਨਹੀਂ, ਪਰ ਅੱਜ ਕੱਲ੍ਹ ਵੱਸ ਵੀ ਜਾਂਦੇ ਨਹੀਂ। ਆਪਾਂ ਰੋਟੀ ਆਪਣੀ ਨਾ ਆਪੇ ਪਕਾਇਆ ਕਰੀਏ, ਇਹਦਾ ਕੋਈ ਭਰੋਸਾ ਨਹੀਂ। ਉਹਨੇ ਕਹਿਣਾ ਮੈਨੂੰ ਕੀ ਪਤਾ ਆਟਾ ਤੁਸੀਂ ਗੁੰਨ ਕੇ ਰੱਖਿਆ ਸੀ।
ਉਹ ਫਿਕਰ ਨਾ ਕਰੋ, ਆਜੋ, ਅੱਜ ਦਾ ਐਪੀਸੋਡ ਇੰਨਾ ਹੀ ਬੜਾ, ਆਜੋ।
ਮੈਡਮ ਜੀ, ਜੇ ਆਰਾਮ ਹੋ ਗਿਆ ਤੇ ਘਰ ਦੇ ਕੰਮਕਾਰ ਵੱਲ ਧਿਆਨ ਦਿਓ।
ਹਾਂਜੀ ਤਾਈ ਜੀ।
ਉਹ ਬੱਸ ਕਰੋ, ਆਰਾਮ ਬਹੁਤ ਹੋ ਗਿਆ। ਜਿਸ ਵੇਲੇ ਵੇਖੋ ਲੰਮੇ ਹੀ ਪਈ ਰਹਿੰਦੀ ਹੈ।
ਕੀ ਹੋਇਆ ਤਾਈ ਜੀ?
ਕੀ ਹੋਇਆ? ਆਪਣੇ ਆਲੇ ਦੁਆਲੇ ਵੱਲ ਝਾਤੀ ਮਾਰ ਜਰਾ, ਕਿੰਨੇ ਘੱਟੇ ਚੜੇ ਆ, ਜਾਲੇ ਤੱਕ ਲੱਗੇ ਆ। ਤੂੰ ਘਰ ਵੱਲ ਵੇਖ ਲਿਆ ਕਰ, ਤੇਰਾ ਆਰਾਮ ਹੀ ਨਹੀਂ ਮੁੱਕਦਾ। ਜਦੋਂ ਦੀ ਸੱਸ ਤੇਰੀ ਗਈ ਹੈ ਨਾ, ਤੈਨੂੰ ਬਹੁਤੀ ਖੁੱਲ੍ਹ ਮਿਲ ਗਈ, ਬਸ ਲੰਮੇ ਹੀ ਪਈ ਰਹਿੰਦੀ, ਸੁੱਤੀ ਹੋ ਰਹਿੰਦੀ ਹਰ ਵੇਲੇ।
ਤਾਈ ਜੀ, ਮੈਂ ਕੱਲ੍ਹ ਕਰ ਦਾਂਗੀ ਸਾਰਾ। ਹੁਣ ਮੈਨੂੰ ਥੋੜ੍ਹਾ ਫਰਕ ਹੈ, ਮੈਂ ਦਵਾਈ ਲਿਆਂਦੀ ਨਾ ਕੱਲ੍ਹ ਦੀ, ਜਦੋਂ ਦੀ ਖਾਧੀ ਆ ਹੁਣ ਥੋੜ੍ਹਾ ਜਿਹਾ ਆਰਾਮ ਹੈਗਾ, ਪਰ ਅੱਜ ਮੇਰੇ ਕੋਲ ਸਾਰਾ ਕੰਮ ਨਹੀਂ ਹੋਣਾ, ਮੈਂ ਕੱਲ੍ਹ ਤੋਂ ਕਰ ਦਾਂਗੀ ਸਾਰਾ।
ਜਦੋਂ ਕੰਮ ਕਹੋ ਤੇਰਾ ਬਹਾਨਾ ਹੀ ਰਹਿੰਦਾ ਹਰ ਵੇਲੇ। ਦਵਾਈ, ਖੜੀ ਹੋ ਜਰਾ।
ਹਾਂਜੀ ਤਾਈ ਜੀ, ਦਵਾਈ।
ਤੇ ਕਿਹਦੇ ਕੋਲ ਪੁੱਛ ਕੇ ਗਈ ਸਾ? ਘਰੋਂ ਪੈਰ ਕਿਸ ਤਰ੍ਹਾਂ ਕੱਢਿਆ ਤੂੰ ਬਾਹਰ ਕੱਲੀ ਨੇ?
ਉਹ ਤਾਈ ਜੀ, ਮੈਂ ਇਕੱਲੀ ਨਹੀਂ ਗਈ, ਮੇਰੇ ਨਾਲ ਉਹ
ਕੌਣ?
ਕਿਰਨ ਗਈ ਸੀ ਮੇਰੇ ਨਾਲ।
ਕਿਰਨ?
ਹਾਂਜੀ।
ਠੀਕ ਹੈ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਇਹਦੇ ਨਾਲ ਨਹੀਂ ਰੱਖਣਾ ਆਪਣਾ ਹਿਸਾਬ ਤਾਂ ਬਹਿਣ ਖਲੋਣ ਦਾ।
ਨਹੀਂ, ਉਹ ਤੇ ਉਹਨੇ ਮੈਨੂੰ ਦਵਾਈ ਦਵਾਈ ਹੈ ਤਾਈ ਜੀ।
ਅੱਛਾ, ਉਹੀ ਰਹੀ ਘਰ 'ਚ ਦਵਾਈ ਦਵਾਉਣ ਲਈ, ਹੋਰ ਕੋਈ ਨਹੀਂ ਹੈਗਾ ਘਰ 'ਚ?
ਤਾਈ ਜੀ, ਤੁਹਾਨੂੰ ਤੇ ਮੈਂ ਕਿਹਾ ਸੀ ਦਵਾਈ ਲਿਆ ਦਿਓ, ਤੁਸੀਂ ਗਏ ਨਹੀਂ ਤੇ ਉਹ ਕਿਰਨ ਮੇਰੀ ਹਾਲਤ ਵੇਖ ਕੇ ਅੰਨੀ ਤੇ ਮੈਨੂੰ ਨਾਲ ਲੈ ਗਈ।
ਬਸ ਕੱਲ ਗਈ ਉਹਦੇ ਨਾਲ ਤੇ ਅੱਜ ਜ਼ਬਾਨ ਤੇਰੀ ਖੁੱਲ ਗਈ ਹੈ। ਮੈਂ ਤੈਨੂੰ ਕਹਿ ਤਾ ਹੀ, ਉਹਦੇ ਨਕਸ਼ੇ ਕਦਮ ਤੇ ਨਹੀਂ ਮੈਂ ਚੱਲਣ ਦੇਣਾ ਹੀ, ਸਮਝ ਜਾ। ਜਸਵੀਰ ਨੇ ਤੇ ਆਪਣੀ ਨੂੰਹ ਨੂੰ ਖੁੱਲ੍ਹ ਦਿੱਤੀ ਹੈ, ਉਹਦੇ ਨਾ ਉਹ ਸੁਣਦੀ ਹੈ ਤੇ ਉਹਨੇ ਵੀ ਖੁੱਲ੍ਹ ਦੇ ਛੱਡੀ। ਐਕਟਿਵਾ ਫੜਦੀ, ਕਦੀ ਇੱਧਰ ਤੁਰ ਪੈਂਦੀ, ਕਦੀ ਇੱਧਰ, ਨਾ ਉਹ ਦੱਸ ਕੇ ਕਿਸੇ ਨੂੰ ਜਾਂਦੀ ਮੈਂ ਕਿੱਥੇ ਚੱਲੀ ਹਾਂ। ਬਸ ਮੈਂ ਆਈ ਹਾਂ, ਕੰਮ ਚੱਲੀ ਹਾਂ। ਕਰੇ ਕਿੰਨੇ ਕੰਮ ਉਹਦੇ ਪਏ ਹੁੰਦੇ ਆ। ਤੂੰ ਵੀ ਤੁਰੀ ਜਾ ਉਹਦੇ ਨਾਲ, ਜਾ ਕੇ ਹੁਣ ਦਿਖਾਈ ਅੱਜ ਤੋਂ ਬਾਅਦ।
ਚਲੋ ਤਾਈ ਜੀ, ਤੁਸੀਂ ਜਾਓ ਕਮਰੇ 'ਚ, ਮੈਂ ਚਾਹ ਬਣਾ ਲਾਂ।
ਤੇ ਬਾਕੀ ਦਾ ਕੰਮ?
ਉਹ ਤੁਹਾਨੂੰ ਕਿਹਾ ਤੇ ਹੈਗਾ, ਕੱਲ੍ਹ ਕਰ ਦਾਂਗੀ।
ਮੈਂ ਜਿਹੜਾ ਕੰਮ ਕਰ ਤੂੰ ਅਗਲੇ ਦਿਨ ਕਿਉਂ ਪਾ ਦਿੰਦੀ ਹੈ?
ਤਾਈ ਜੀ, ਮੈਂ 2-3 ਦਿਨ ਤੋਂ ਠੀਕ ਨਹੀਂ ਸੀ, ਅੱਜ ਹੀ ਥੋੜ੍ਹਾ ਖੜੀ ਹੋਈ ਹਾਂ। ਤੁਸੀਂ ਚਾਹ ਪੀਣੀ ਹੈ ਨਾ, ਬਣਾ ਦਿੰਨੀ ਆ।
ਕਰਾਨੀ ਆ, ਆਵੇ ਚਾਹ ਬਣਾਉਣ ਗਈ ਹੈ ਨਾ, ਅੱਜ ਸਾਰੀ ਡਸਟਿੰਗ ਕਰਵਾਉਣੀ ਹੈ ਇਸੇ ਕੋਲੋਂ ਹੀ। ਕੁਛ ਨਹੀਂ ਹੋ ਚੱਲਿਆ ਇਹਨੂੰ, ਮਰ ਨਹੀਂ ਚੱਲੀ। ਡਸਟਿੰਗ ਕਰੇਗੀ ਤੇ ਘਰ ਦਾ ਨਜ਼ਰ ਇਹਨੂੰ ਨਹੀਂ ਆਉਂਦਾ ਕੁਛ, ਘਰ 'ਚ ਕੀ ਹਾਲ ਬਣਿਆ ਹੈ। ਥਾਂ ਥਾਂ ਤੇ ਖਸਮਾਂ ਨੇ ਜਾਲੇ ਲੱਗੇ ਹੈ। ਨਾ ਹਾਂ ਕਰੇ ਤੇ ਹੱਥ ਨਾ ਤੋੜੇ ਮੈਂ ਇਹਦੇ।
ਇੰਨੇ ਸਾਲ ਹੋ ਗਏ ਆ ਵਿਆਹ ਨੂੰ, ਪਰ ਇਸ ਘਰ 'ਚ ਨੂੰਹਾਂ ਦੀ ਕੋਈ ਕਦਰ ਹੀ ਨਹੀਂ ਹੈਗੀ, ਕਿਸੇ ਨੂੰ ਵੀ ਨਹੀਂ ਹੈਗੀ। ਪਤਾ ਨਹੀਂ ਉਹ ਦਿਨ ਕਦੋਂ ਆਏਗਾ ਜਦੋਂ ਇਹਨਾਂ ਨੂੰ ਨੂੰਹਾਂ ਦੀ ਕਦਰ ਹੋਏਗੀ। ਇਹਨਾਂ ਵਾਸਤੇ ਨੂੰਹਾਂ ਧੀਆਂ ਬਣ ਜਾਣਗੀਆਂ ਤੇ ਸੱਸਾਂ ਨੂੰਹਾਂ ਵਾਸਤੇ ਮਾਵਾਂ ਬਣਨਗੀਆਂ। ਮੇਰੀ ਤੇ ਰੱਬ ਅੱਗੇ ਇਹੀ ਅਰਦਾਸ ਹੈ ਕਿ ਇਸ ਘਰ 'ਚ ਉਹ ਦਿਨ ਛੇਤੀ ਆਵੇ ਕਿ ਅਸੀਂ ਵੀ ਖੁਸ਼ੀ ਨਾਲ ਜ਼ਿੰਦਗੀ ਜੀ ਸਕੀਏ, ਸਾਡੀ ਵੀ ਜ਼ਿੰਦਗੀ 'ਚ ਖੁਸ਼ੀਆਂ ਆਉਣ। ਨਹੀਂ ਤਾਂ ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ, ਰੋ ਰੋ ਕੇ ਜ਼ਿੰਦਗੀ ਕੱਟਣ ਦਾ ਕੀ ਫਾਇਦਾ। ਚਲੋ ਕਦੀ ਤੇ ਰੱਬ ਸਾਡੀ ਸੁਣੇਗਾ ਹੀ ਨਾ, ਕਦੀ ਤੇ ਉਹ ਦਿਨ ਆਏਗਾ ਕਿ ਇਹਨਾਂ ਨੂੰ ਹੋਏਗਾ ਕਿ ਇਹ ਸਾਡੀਆਂ ਨੂੰਹਾਂ ਨਹੀਂ, ਧੀਆਂ ਨੇ।
ਸੋਹਣੇ ਕਰੇਲੇ ਲੱਗੇ ਸੀ, ਕਿੰਨਾ ਕਰੇਲਾ ਲੱਗਾ। ਕੁੱਤਾ ਲਿਆਂਦਾ ਤੇ ਕੁੱਤੇ ਦਾ ਧਿਆਨ ਤੇ ਰੱਖੋ, ਸਾਰੇ ਕਰੇਲੇ ਹੀ ਸੱਤਿਆਨਾਸ਼ ਕਰਵਾਤੇ। ਧਿਆਨ ਰੱਖਣਾ ਨਹੀਂ, ਦੱਸ ਕੁੱਤੇ ਪਾਲਣ ਦਾ ਸ਼ੌਂਕ ਇਹਨਾਂ ਨੂੰ ਚੜ੍ਹਿਆ ਹੈ।
ਦਾਦੀ, ਦਾਦੀ,
ਹਾਂ, ਆਇਆ ਜੇ ਆਇਆ।
5000 ਲਿਆ ਮੈਂ ਤੁਹਾਡੀ ਅਲਮਾਰੀ ਚੋਂ।
ਕੋਈ ਗੱਲ ਨਹੀਂ ਪੁੱਤ, ਲੈ ਲਿਆ।
ਚਾਹੀਦਾ ਸੀਗਾ ਮੈਨੂੰ ਤੇ ਮੈਂ ਲੈ ਲਿਆ ਜੀ ਫਿਰ।
ਕੁਛ ਖਾਧਾ ਖੁੱਦਾ ਹੀ?
ਬਸ ਖਾਣ ਚੱਲਾਂ ਰੈਸਟੋਰੈਂਟ।